पनी की ग लड़ेज ਹਾਂ ਪਰਵਾਹ ਇਹ ਵੀ ਆਪਣੇ ਨਾ ਕੀ ਗੱਲ ਕੀ ਹੋਈ ਆ ਪਿੰਡਾਂ ਦੇ ਕੋਈ ਬੰਦਾ ਡਿੱਗਿਆ ਜੇ ਇਹ ਜੁੱਕੇ ਲਿਆ ਆ ਹਾਂ ਅੱਜ ਕਿਰਾਉਂਦੇ ਆ ਇਹ ਕਹਿੰਦੇ ਸਾਡਾ ਬੰਦਾ ਤੁਸੀਂ ਕਿਉਂ ਕਿਉਂਕੇ ਲਿਆ ਜੀ ਅੱਛਾ ਅੱਛਾ ਚੋਕੇ ਆਪ ਇਹੋ ਲੈ ਕੇ ਆਏ ਜੋਕੇ ਅੱਛਾ ਆ ਉਹ ਮੋਟ ਮੋਟ ਬਾਰੇ ਉਹਨਾਂ ਨੂੰ ਇਲਾਜ ਕਰਾਉਂਦੇ ਆ ਉਹ ਆਹ ਤੇਰਾ ਨਾ ਆ ਕੇ ਆ ਕੇ ਕਰਕੇ ਬਹੁਤ ਸਾਰਾ ਜਿਆਦਾ ਹਾਂ ਕੀ ਨਾ ਬਲੀ ਮੇਰਾ ਨਾਮ ਸੁਖਚੰਨ ਸਿੰਘ ਜੀ son of ਜਸਪਾਲ ਸਿੰਘ ਤੇ ਸਰ ਮੇਰੇ ਕੋ ਨਾ ਇੱਕ ਲੜਕਾ ਕੰਮ ਕਰਦਾ ਵਾ ਜਿਹੜਾ ਜੁਪੀ ਤੋਂ ਆ ਰਵੀ ਸ਼ੰਕਰ ਉਹਦਾ ਨਾਮ ਆ ਤੇ ਉਹਦਾ ਅੱਜ ਟਾਈਮ ਕੋਈ 5 6 ਵਜੇ ਕੋਈ ਕੁਸ਼ ਮੈਨੇ ਉਹਦਾ ਐਕਸੀਡੈਂਟ ਹੋਇਆ ਵਾ ਉਸ ਐਕਸੀਡੈਂਟ ਦੇ ਵਿੱਚ ਚਾਰਜਸ ਦੇ ਵਿੱਚ ਮੈਂ ਗਿਆ ਸਾਂ ਅਰੋੜਾ ਹਸਪੀਟਲ ਦੇ ਵਿੱਚ ਉਹਦਾ ਐਕਸੀਡੈਂਟ ਹੋਇਆ ਉੱਥੋਂ ਦਾ ਜਿਹੜਾ ਠੇਕੇਦਾਰ ਪੀਓਪੀ ਦਾ ਕੰਮ ਕਰਦਾ ਵਾ ਉਹਨੇ ਮੈਨੂੰ ਇੱਕ ਇਤਲਾਹ ਦਿੱਤੀ ਵੀ ਉਹਦਾ ਮਤਲਬ ਐਕਸੀਡੈਂਟ ਹੋ ਚੁੱਕਾ ਵਾ ਅਸੀਂ ਉਸ ਚੱਕਰ ਦੇ ਵਿੱਚ ਉੱਥੇ ਗਏ ਜਿਹੜੇ ਉਹਦੇ ਸਾਥੀ ਸੀ ਉਹਨਾਂ ਨਾਲ ਮੈਂ ਗੱਲ ਕੀਤੀ ਪਲੱਸ ਸਮਝਾਉਂਦਾ ਕੀਤਾ ਉਹਨਾਂ ਨਾਲ ਵੀ ਭਾਜੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਚਲੋ ਸਾਡੇ ਕੋਲ ਲੜਕਾ ਕੰਮ ਕਰਦਾ ਪਿਆ ਵਾ ਪੰਜਾਬ ਚ ਆਇਆ ਸਾਡਾ ਆਧਾਰ ਕਾਰਡ ਦੇ ਨਾਮ ਦੇ ਉੱਤੇ ਉਹਨਾਂ ਦਾ ਸਾਰਾ ਬਾਈ ਡਾਟਾ ਸਾਡਾ ਚੜਾਇਆ ਜੁਪੀ ਦੇ ਵਿੱਚ ਤੇ ਲੇਕਿਨ ਉਹਨਾਂ ਨੇ ਮੇਰੀ ਗੱਲ ਇੱਕ ਵੀ ਨਹੀਂ ਸੁਣੀ ਤੇ ਫਿਰ ਮੈਨੂੰ ਆਪਰੇ ਆਪ ਚ ਜਿੱਤਰਾ ਮੈਂ ਕੀਤਾ ਨਾਣਾ ਸੈਟਿੰਗ ਕੀਤੀ ਤੇ ਉਹਨਾਂ ਨੇ ਮੈਨੂੰ ਇਸੇ ਦੀ ਗੱਲ ਦਾ ਜਵਾਬ ਦਿੱਤਾ ਵੀ ਤੁਸੀਂ ਇਸ ਗੱਲ ਦੇ ਵਿੱਚ ਨਹੀਂ ਆਣਾ ਸਾਡਾ ਜਿਹੜਾ ਲੜਕਾ ਵਾ ਰਵੀ ਸ਼ੰਕਰ ਜੀ ਉਹਨੂੰ ਜਿਆਦਾ ਗੰਭੀਰ ਸੱਟ ਲੱਗੀ ਹੋਈ ਆ ਉਹ ਢਿੱਲੋ ਸਕੈਨ ਦੇ ਵਿੱਚ ਗਿਆ ਆ ਵਾ ਤੇ ਕੱਲ ਨੂੰ ਜੇ ਉਹਦੇ ਉੱਤੇ ਕੋਈ ਵੀ ਐਕਸ਼ਨ ਹੋ ਜਾਂਦਾ ਤੇ ਉਹ ਤੇ ਐਕਸ਼ਨ ਮੇਰੇ ਤੇ ਆਣਾ ਨਾ ਭਾਜੀ ਤੇ ਇਸ ਕਰਕੇ ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾਉਣਾ ਪਿਆ ਸਾ ਉਹਨਾਂ ਦਾ ਜੋ ਆਪਣੇ ਮੋਹਦ ਵਾਰਿਸ ਬੰਦੇ ਸੀ ਉਹਨਾਂ ਨੇ ਆਪਣੇ ਸੱਦੇ ਉਹ ਫਿਰ ਮੈਨੂੰ ਰੋਕਣ ਲਾ ਪਏ ਵੀ ਮਤਲਬ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਰਿਪੋਰਟ ਦੇਣ ਚੱਲਿਆ ਛਾਟੇ ਥਾਣੇ ਦੇ ਵਿੱਚ ਆਪਣਾ ਨਜ਼ਦੀਕੀ ਥਾਣਾ ਲੱਗਦਾ ਛਾਟਾ ਤੇ ਆਪਾਂ ਉਸੇ ਗੱਲ ਦੇ ਉੱਤੇ ਬਹਿਸ ਹੋ ਗਈ ਮੈਂ ਆਪਣਾ ਬਾਈਕ ਲਈ ਬਾਈਕ ਦੀ ਮੇਰੀ ਉਹਨਾਂ ਨੇ ਚਾਬੀ ਖੋ ਲਈ ਪ੍ਰਵਾਸੀ ਸਾਰੇ ਬੰਦੇ ਆ ਮੇਰੇ ਜਾਣਕਾਰ ਦੇ ਵਿੱਚ ਆ ਜੇ ਤਾ ਵੀ ਕਹੋਗੇ ਤੇ ਮੈਂ ਇੱਕ ਇੱਕ ਬੰਦਾ ਇਕੱਠਾ ਕਰ ਸਕਦਾ ਉਸ ਗੱਲ ਨੂੰ ਮਸਲੇ ਨੂੰ ਆਵਾ ਕਰਕੇ ਕਲੀਅਰ ਆਪਾਂ ਉੱਥੋਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਵੇਖਦੇ ਹੋਏ ਮੈਂ ਉੱਥੋਂ ਨਿਕਲ ਚੁੱਕਾ ਸਾਂ ਜਦੋਂ ਮੈਂ ਆਪਣੇ ਘਰ ਆ ਚੁੱਕਾ ਆਪਣੇ ਗੋਦਾਮ ਦੇ ਵਿੱਚ ਆ ਚੁੱਕਾ ਮੈਂ ਆਪਣੇ ਸਾਥੀਆਂ ਨੂੰ ਇਤਲਾਹ ਦਿੱਤੀ ਜਿੰਨੇ ਵੀ ਮੇਰੇ ਸਾਥੀ ਆ ਮੈਂ ਸਾਰਿਆਂ ਨੂੰ ਬੜੀ ਇਤਲਾਹ ਦਿੱਤੀ ਵੀ ਆ ਕੰਮ ਹੋ ਚੁੱਕਾ ਉੱਥੇ ਚਲੋ ਇਹਨਾਂ ਨੇ ਆਪਣੇ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਕੀਤਾ ਆਪਣਾ ਇੱਥੇ ਅੰਦਰ ਬੈਠੇ ਸੀ ਬਾਹਰੋਂ ਆਏ ਪ੍ਰਵਾਸੀ ਉਹਨਾਂ ਨੇ ਮੇਰੀ ਬਾਈਕ ਜਿਹਦੇ ਉੱਤੇ ਹਮਲਾ ਕੀਤਾ ਬਾਈਕ ਦੀ ਭਾਜੀ ਤੁਸੀਂ ਰਿਪੋਰਟ ਕਰੋ ਆ ਦੇਖੋ ਸਾਡੀ ਬਾਈਕ ਜਿੱਤਨਾ ਤੋੜ ਕੇ ਗਏ ਆ ਤੇ ਸਾਰਾ ਉਹਦੀ ਵੀ ਕਵਰਿੰਗ ਕਰੋ ਤੇ ਇਸੇ ਚੀਜ਼ ਨੂੰ ਲੈਂਦੇ ਹੋਏ ਜਦੋਂ ਆਏ ਪ੍ਰਵਾਸੀ ਉਹਨਾਂ ਨੇ ਮੇਰੇ ਉੱਤੇ ਹਮਲਾ ਵੀ ਕੀਤਾ ਆ ਦੇਖੋ ਆ ਮੇਰੇ ਉੱਤੇ ਸੱਟਾਂ ਵੀ ਲੱਗੀਆਂ ਹੋਈਆਂ ਵਾ ਹੁਣ ਪੁਲਿਸ ਨੂੰ ਸ਼ਿਕਾਇਤ ਕਰਦੇ ਬਿਲਕੁਲ ਸਰ ਪੁਲਿਸ ਨੂੰ ਰਿਪੋਰਟ ਕੀਤੀ ਆ ਮੇਰੀ ਸ਼ਿਕਾਇਤ ਦਰਜ ਵੀ ਹੋ ਚੁੱਕੀ ਆ ਸਰ ਆਏ ਸੀ ਉਹਨਾਂ ਨੇ ਸਾਰਾ ਦੇਖ ਲਿਆ ਮੌਕਾ ਦੇਖ ਲਿਆ ਆਪਣੇ ਕੋਲ ਵੀਡੀਓ ਰਿਕਾਰਡ ਪਈ ਹੈ ਔਨਲਾਈਨ ਜਦੋਂ ਮਰਜ਼ੀ ਆਪਾਂ ਵੀਡੀਓ ਉਹਨਾਂ ਨੂੰ ਦੇ ਸਕਦੇ ਹਾਂ ਸਰ ਨੂੰ ਤੇ ਆਪਣੇ ਕੋਲ ਸਰ ਕਲੀਅਰ ਹੀ ਪਿਆ ਵਾ ਜੋ ਕੁਝ ਵੀ ਆ ਠੀਕ ਹੈ ਸਰ ਹਾਂਜੀ ਉਹ ਵੀ ਸਾਰਾ ਜੋ ਸਾਰਾ ਮੈਂ ਆਪਣਾ ਜਿੱਥੇ ਵੀ ਕਹਿਣਗੇ ਮੈਂ ਆਪਣਾ ਜਦੋਂ ਮਰਜ਼ੀ ਮੈਂ ਆਪਣਾ ਬਿਆਨ ਦੇ ਸਕਦਾ ਹਾਂ ਸਰ ਮੈਂ ਹਾਂ ਤੇ ਬਾਕੀ ਜੀ ਓਕੇ ਸਰ ਥੈਂਕ ਯੂ ਹਾਂਜੀ ਬੜੀ ਕੀ ਗੱਲ ਹੋਈ ਜੀ ਸਾਨੂੰ ਨਾ ਕਮਲੇਟਾਂ ਦੋ ਇਕੱਠੇ ਗਏ ਇੱਕ ਰਾਜਕੁਮਾਰ ਦੀ ਸੀ ਤੇ ਇੱਕ ਰੇਪੂ ਸੰਧੂ ਦੀ ਸੀ ਵੀ ਇੱਥੇ ਝਗੜਾ ਹੋ ਰਿਹਾ ਵਾ ਹੁਣੇ ਮੌਕੇ ਤੇ ਆਏ ਆ ਤੇ ਮੌਕੇ ਨੇ ਵੇਖਿਆ ਵਾ ਤੇ ਜਿਹੜੀ ਐਕਟ ਵਾ ਉਹ ਛੱਡ ਗਏ ਇੱਥੇ ਟੁੱਟੀ ਆ ਉਹ ਅੰਦਰ ਇਹਨਾਂ ਲਾ ਲਈਆ ਤੇ ਜਿਹੜਾ ਬੋਦਲਾ ਬੋਦਲਾ ਉਹਨਾਂ ਚਲਾਈਆਂ ਵਾ ਉਹ ਵੀ ਵੇਖ ਲਈਆਂ ਮੌਕੇ ਦੇ ਉੱਤੇ ਹੁਣ ਇਹ ਆ ਵੀ ਇਹਨਾਂ ਨੂੰ ਹੀ ਥਾਣੇ ਚੱਲੇ ਆ ਤੇ ਡਿਊਟੀ ਅਫਸਰ ਨੇ ਵੇਖ ਕੇ ਜਿਹੜੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜੋ ਤੇ ਕਿਹਨੇ ਕੇ ਬੰਦੇ ਸੀ ਭਾਈ ਜਿਹੜੇ ਆ ਇਹ ਤੇ ਇਹਨੇ ਮੌਕੇ ਤੇ ਆਈ ਤੇ ਹੁਣ ਇਹਨਾਂ ਦੇ ਬੰਦੇ ਵੀ ਕਹਿਣ ਦੇ ਉੱਤੇ ਕਹਿਣ ਦੇ ਉੱਤੇ ਆ ਵੀ ਜਿੰਨੇ ਬੰਦੇ ਘਰੇ ਵੀ ਆਏ ਇਹ ਆਂਦੇ ਬਾਬਾ ਜੀ 10 ਜਾਂ 15 ਬੰਦੇ ਆ ਪਰਵਾਸੀ ਸੀਗੇ ਸਾਰੇ ਇਹ ਆਂਦੇ ਸਭ ਇਹ ਸਾਰੇ ਪਰਵਾਸੀ ਬਈ ਹੁਣ ਕੀ ਕਾਰਵਾਈ ਕਰਨ ਲੱਗੇ ਬੰਦੇ ਹੁਣ ਇਹਨਾਂ ਨੇ ਕਾਰਵਾਈ ਇਹ ਆਪੀ ਥਾਣੀ ਚੱਲੇ ਆ ਇਹਨਾਂ ਦੀ ਲਿਖਤੀ ਤਰਕਾਸ਼ ਲੈ ਕੇ ਡਿਊਟੀ ਅਫਸਰ ਨੇ ਜੋ ਇਹਨਾਂ ਦੀ ਬੰਦੀ ਕਾਰਵਾਈ ਕੈਮਰੇ ਜਿਹੜੇ ਚੈੱਕ ਕੀਤੇ ਜਾਣਗੇ ਕਿ ਵੀ ਕਿੰਨੇ ਬੰਦੇ ਆਏ ਕਿਹੜੇ ਕਿਹੜੇ ਆਏ ਉਹਨਾਂ ਤੇ ਫਿਰ ਕਾਰਵਾਈ ਜਾਰੀ ਕੀਤੀ ਜਾਊਗੀ ਠੀਕ ਹੈ